ਸਭ ਤੋਂ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ। ਆਪਾਂ ਸਕਰੀਨ ਦੇ ਉੱਪਰ ਹਮੇਸ਼ਾ ਲਿਖ ਕੇ ਰੱਖਦੇ ਹਾਂ ਜੀ, ਉੱਪਰ ਵੀ ਵਾਰ-ਵਾਰ ਚੱਲਦਾ ਰਹਿੰਦਾ ਹੈਗਾ ਨੰਬਰ ਆਪਣਾ 7380 ਪੂਰਾ 26173। ਜੇ ਕਿਸੇ ਨੇ ਐਡ ਕਰਵਾਉਣੀ ਹੈ, ਕਿਸੇ ਮੇਰੀ ਭੈਣ ਨੇ, ਮੇਰੇ ਭਰਾ ਨੇ, ਮੇਰੇ ਵੱਡੇ ਬਜ਼ੁਰਗ ਨੇ, ਕਿਸੇ ਵੀ ਕੋਠੀ ਦੀ ਕਿਸੇ ਵੀ ਏਰੀਆ ਚੋਂ ਜਿੱਥੋਂ ਤੁਸੀਂ ਦੇਖ ਰਹੇ ਹੋ, ਆਪਣੇ ਕੋਲੇ ਆਪਣੇ WhatsApp number ਤੇ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਆਪਣੇ ਕੋਲੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ ਜੀ। ਇੱਕ ਹੋਰ ਆਪਾਂ ਨਵੀਂ ਵੀਡੀਓ ਤੇ ਨਵੀਂ ਵੀਡੀਓ 'ਚ ਨਵੀਂ ਕੋਠੀ ਲੈ ਕੇ ਪਹੁੰਚੇ ਹਾਂ ਤੇ ਕੋਠੀ ਦੀ ਆਪਾਂ ਪੂਰੀ ਗੱਲ ਕਰਾਂਗੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਨੂੰ ਮੈਂ ਹਰ ਰੋਜ਼ ਪੁੱਛਦਾ ਹੁੰਦਾ ਜੀ ਵੀਡੀਓ 'ਚ ਜਾਂਦਾ ਜਾਂਦਾ ਵੀ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਕਿੰਨੇ ਰੇਟ ਦੇ ਵਿੱਚ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਪਾਓ। ਤੇ ਜਿੱਥੋਂ ਕਮੈਂਟ ਆਉਂਦੇ ਆ ਜੀ, ਜਿੱਥੇ ਕੋਠੀ ਦੀ ਲੋੜ ਹੁੰਦੀ ਹੈ ਜਿਹਨੂੰ, ਉੱਥੋਂ ਆਪਾਂ ਕੋਠੀ ਲੈ ਕੇ ਪਹੁੰਚ ਜਾਂਦੇ ਆ ਤੁਹਾਡੇ ਕਮੈਂਟ ਦੇਖ ਕੇ। ਤੇ ਕਮੈਂਟ ਕਾਫੀ ਆਪਣੇ ਕੋਲੇ ਆਏ ਸੀਗੇ ਤੇ ਉਸ ਹਿਸਾਬ ਨਾਲ ਆਪਾਂ ਕੋਠੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਆਪਣੇ ਕੋਲੇ ਜਿਹੜੀ ਕੋਠੀ ਆ 10 ਮਰਲੇ ਜਗ੍ਹਾ ਦੇ ਵਿੱਚ ਬਣੀ ਹੋਈ ਹੈ। ਟੋਟਲ ਜਗ੍ਹਾ ਆਪਾਂ ਨੂੰ 10 ਮਰਲੇ ਮਿਲ ਜਾਣਗੇ। ਤੇ ਕੋਠੀ ਹੈ ਜਿਹੜੀ ਪੂਰੀ ਕੰਪਲੀਟ ਤੇ ਬਹੁਤ ਸੋਹਣੀ ਕੋਠੀ ਹੈ। ਤੇ ਕੋਠੀ ਦੀ ਇਹਨਾਂ ਨੇ ਵੀਡੀਓ ਬਣਾ ਕੇ ਤਾਂ ਨਹੀਂ ਭੇਜੀ, ਪਰ ਇਹਨਾਂ ਨੇ ਫੋਟੋਆਂ ਵਧੀਆ ਖਿੱਚ ਕੇ ਭੇਜੀਆਂ ਹਰ ਥਾਂ ਦੀਆਂ, ਹਰ ਕਮਰੇ ਦੀਆਂ, ਡਰਾਇੰਗ ਰੂਮ ਦੀਆਂ, ਲੋਬੀ, ਕਿਚਨ, ਹਰ ਥਾਂ ਦੀਆਂ। ਤੇ ਸਕਰੀਨ ਤੇ ਚੱਲ ਰਹੀਆਂ ਜੀ ਫੋਟੋਆਂ। ਜੇ ਤੁਸੀਂ ਆਖੋਗੇ ਤਾਂ ਆਪਾਂ ਵੀਡੀਓ ਵੀ ਮੰਗਵਾ ਲਵਾਂਗੇ ਤੇ ਤੁਹਾਨੂੰ ਮੈਂ ਏਰੀਆ ਇਹਨਾਂ ਦਾ ਦੱਸ ਦੇਣਾ ਜੀ। ਸਭ ਤੋਂ ਪਹਿਲਾਂ ਤਾਂ ਇਹ ਦੱਸ ਦੇਣਾ ਵੀ ਇਹ ਕੋਠੀ ਹੈ ਜਿਹੜੀ ਰੋਡ ਤੇ ਬਣੀ ਹੋਈ ਆ, ਔਨ ਰੋਡ ਹੈ ਜੀ। ਤੇ ਵਿਜੇਪੁਰ ਇਹਨਾਂ ਦਾ ਏਰੀਆ, ਵਿਜੇਪੁਰ ਏਰੀਆ 'ਚ ਕੋਠੀ ਬਣੀ ਹੋਈ ਹੈ। ਤੇ ਕਮੈਂਟ ਆ ਰਹੇ ਸੀਗੇ jammu ਸਾਈਡ ਤੋਂ ਤੇ ਨੀਅਰ ਇਹਨਾਂ ਨੂੰ jammu ਲੱਗਦਾ। jammu ਏਰੀਆ 'ਚੋਂ ਆਪਾਂ ਆਹ ਕੋਠੀ ਤੁਹਾਡੇ ਖਾਤਰ ਅੱਜ ਲੈ ਕੇ ਪਹੁੰਚੇ ਹਾਂ ਜੀ। ਵਧੀਆ ਕੋਠੀ ਹੈ ਜੀ, ਬਹੁਤ ਵਧੀਆ ਬਣੀ ਹੋਈ ਹੈ। ਤੇ ਤੁਸੀਂ ਦੇਖੋ ਜੀ, ਸਾਰੀ ਕੋਠੀ ਹੈ ਜਿਹੜੀ ਰੰਗ ਇਹਨਾਂ ਨੇ ਕਰਵਾਈ ਹੋਈ ਹੈ, ਰੰਗ ਵੀ ਅਲੱਗ-ਅਲੱਗ ਕਰਵਾਇਆ ਹੋਇਆ ਤੇ ਬਹੁਤ ਵਧੀਆ ਇਹਨਾਂ ਨੇ ਰੰਗ ਕਰਵਾਇਆ ਹੋਇਆ ਹੈ। ਇੱਕ ਆਪਾਂ ਨੂੰ ਪੂਜਾ ਰੂਮ ਮਿਲ ਜੂਗਾ ਜੀ, ਬਹੁਤ ਵਧੀਆ ਟਾਈਲਾਂ ਵਗੈਰਾ ਅੰਦਰ ਬਾਹਰ ਲੱਗੀਆਂ ਹੋਈਆਂ। ਜੇ ਆਪਾਂ ਨੀਚੇ ਫਰਸ਼ ਦੀ ਗੱਲ ਕਰੀਏ, ਬਹੁਤ ਵਧੀਆ ਇਹਨਾਂ ਨੇ ਟਾਈਲਾਂ ਲਗਵਾਈਆਂ ਹੋਈਆਂ ਨੇ। ਕਿਚਨ ਬਹੁਤ ਵਧੀਆ ਮਿਲ ਜੂਗਾ। ਬਾਕੀ ਕੋਠੀ ਦੇ ਮੂਹਰੇ ਫਰੰਟ ਤੇ ਆਪਾਂ ਨੂੰ ਦੋ ਦੁਕਾਨਾਂ ਵੀ ਮਿਲ ਜਾਣਗੀਆਂ। ਉਹ ਆਪਣੀ ਮਰਜ਼ੀ ਹੈ ਜੀ, ਜੇ ਕੋਈ ਆਪਣਾ ਬਿਜ਼ਨਸ ਹੈਗਾ, ਆਪਣੀ ਕੋਈ ਪਹਿਲਾਂ ਦੁਕਾਨ ਹੈਗੀ ਹੈ ਤਾਂ ਦੁਕਾਨ ਵੀ ਕਰ ਸਕਦੇ ਹਾਂ, ਸ਼ੋਪ ਕਰ ਸਕਦੇ ਹਾਂ। ਜੇ ਆਪਾਂ ਰੈਂਟ ਤੇ ਦੇਣੀ ਹੋਵੇ, ਰੈਂਟ ਤੇ ਵੀ ਦੇ ਸਕਦੇ ਹਾਂ। ਵੈਸੇ ਆਪਣਾ ਕੋਈ ਸਮਾਨ ਰੱਖਣਾ ਤਾਂ ਉਹ ਆਪਣੀ ਇੱਛਾ ਜੀ, ਆਪਾਂ ਕੋਈ ਸਮਾਨ ਵੀ ਆਪਣਾ ਜਿਹੜਾ ਹੁੰਦਾ ਘਰੇ ਰੱਖ ਸਕਦੇ ਹਾਂ। jammu ਏਰੀਆ ਚੋਂ 10 ਮਰਲੇ ਜਗ੍ਹਾ 'ਚ ਕੋਠੀ ਬਣੀ ਹੋਈ ਹੈ। ਇਸ ਕੋਠੀ ਦੇ ਵਿੱਚ ਜੋ ਦੋ ਬੈੱਡਰੂਮ, ਦੋ ਬੈੱਡਰੂਮ ਤੇ ਸਟੋਰ ਰੂਮ ਜੀ ਤੇ ਪੂਜਾ ਰੂਮ, ਇੱਕ ਪੂਰੀ ਖੁੱਲੀ ਡੁੱਲੀ ਬਹੁਤ ਵੱਡੀ ਲੋਬੀ ਤੇ ਡਰਾਇੰਗ ਰੂਮ, ਇੱਕ ਬਾਥਰੂਮ ਤੇ ਬਾਕੀ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਜੀ। ਤੇ ਜਿਨ੍ਹਾਂ ਦੀ ਕੋਠੀ ਹੈ ਜੀ, ਉਹਨਾਂ ਦਾ ਨੰਬਰ ਤੁਹਾਨੂੰ ਨੋਟ ਕਰਵਾ ਦਿੰਦਾ, ਸਾਰੇ ਜਣੇ ਤੁਸੀਂ ਨੋਟ ਕਰੋ ਜੀ। ਨੰਬਰ ਹੈ ਇਹਨਾਂ ਦਾ 9569965429। ਜਿਹੜੇ ਮਾਲਕ ਨੇ ਕੋਠੀ ਦੇ, ਓਨਰ ਆਪ ਹੈ, ਉਹਨਾਂ ਦੀ ਆਹ ਕੋਠੀ ਹੈ ਜੀ ਤੇ ਉਹਨਾਂ ਦਾ ਹੀ ਨੰਬਰ ਹੈਗਾ। ਤੇ ਗੱਲ ਤੁਸੀਂ ਆਪੇ ਕਰ ਲਿਓ ਤੇ ਗੱਲ ਕਰਕੇ ਕੋਈ ਵੀ ਗੱਲ ਕਰਨੀ ਹੋਵੇ, ਕਿਸੇ ਵੀ ਤਰ੍ਹਾਂ ਦੀ ਗੱਲ ਕਰਕੇ ਕੋਈ ਆਹ ਕੋਠੀ ਖਰੀਦਣ ਦਾ ਚਾਹਵਾਨ ਹੈ, ਜਾ ਕੇ ਦੇਖ ਕੇ ਕੋਠੀ ਨੂੰ ਖਰੀਦ ਸਕਦੇ ਹੋ ਜੀ। ਡਿਮਾਂਡ 95 ਲੱਖ ਰੁਪਈਆ ਇਹਨਾਂ ਨੇ ਕਿਹਾ ਜੀ। ਬਾਕੀ ਕਹਿੰਦੇ ਸੀਗੇ ਲੈਸ ਜ਼ਰੂਰ ਕਰਾਂਗੇ, ਘਟਾਵਾਂਗੇ ਮੌਕੇ ਤੇ ਜ਼ਰੂਰ, ਪਰ ਇੱਕ ਵਾਰੀ ਡਿਮਾਂਡ ਹੈ। ਬਾਕੀ ਕੋਠੀ ਵਧੀਆ ਜੀ ਤੇ ਗੱਲਬਾਤ ਸਾਰੇ ਪਤਾ ਲੱਗ ਗਈ ਹੋਊਗੀ ਤੁਹਾਨੂੰ। ਤੇ ਰੇਟ ਉਧਰਲੀ ਸਾਈਡ ਇੰਨਾ ਹੀ ਚੱਲਦਾ ਜੀ, ਮਾਲਕ ਕਹਿੰਦੇ ਸੀਗੇ ਰੇਟ ਥੋੜਾ ਜਿਹਾ ਹਾਈ ਹੈ ਉਧਰ ਖਾਲੀ ਜਗ੍ਹਾ ਦਾ ਤੇ ਮਕਾਨ ਦਾ, ਠੀਕ ਹੈ ਜੀ। ਬਾਕੀ ਤੁਸੀਂ ਉਹਨਾਂ ਨਾਲ ਗੱਲ ਕਰ ਲਿਓ, ਆਪੇ ਤੁਹਾਨੂੰ ਸਾਰਾ ਕੁਝ ਦੱਸ ਦੇਣਗੇ। ਤੇ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਆਈ, ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਜਰੂਰ ਕਰ ਦਿਓ ਜੀ। ਜੇ ਤੁਸੀਂ ਇਸ ਕੋਠੀ ਦੀ ਵੀਡੀਓ ਮੰਗਦੇ ਹੋ ਤਾਂ ਨੀਚੇ ਕਮੈਂਟ ਕਰਕੇ ਮੈਨੂੰ ਜਰੂਰ ਦੱਸਿਓ ਤੇ ਵੀਡੀਓ ਵੀ ਆਪਾਂ ਜਲਦੀ ਤੁਹਾਡੇ ਖਾਤਰ ਲੈ ਕੇ ਪਹੁੰਚ ਜਾਵਾਂਗੇ ਜੀ। ਬਾਕੀ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਲਾਈਕ ਕਰ ਦਿਓ ਤੇ ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਨੀਚੇ ਇੱਕ ਚਿੱਟੇ ਜਿਹੇ ਰੰਗ ਦਾ ਬਟਨ ਹੋਊਗਾ, ਉਹਨੂੰ ਕਲਿੱਕ ਕਰ ਦਿਓ, ਨਾਲ ਇੱਕ ਬੈਲ ਆਈਕਨ ਹੈ ਜੀ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਕਰ ਦਿਓ ਤਾਂ ਕਿ ਹਰ ਰੋਜ਼ ਤੁਹਾਡੇ ਕੋਲ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਸਕੇ ਜੀ। ਬਾਕੀ ਅਗਲੀ ਵੀਡੀਓ 'ਚ ਆਪਾਂ ਤੁਹਾਡੇ ਖਾਤਰ ਕਿਹੜੇ ਏਰੀਆ 'ਚੋਂ ਕਿੱਥੋਂ ਕੋਠੀ ਲੈ ਕੇ ਪਹੁੰਚੀਏ ਜ਼ਰੂਰ ਦੱਸਿਓ ਮੈਨੂੰ। ਬਾਕੀ ਮਿਲਦੇ ਆ ਜੀ ਜਲਦੀ ਆਪਾਂ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਲੈ ਕੇ ਪਹੁੰਚਾਂਗੇ ਜੀ। ਇੰਨੇ ਤੁਸੀਂ ਆਹ ਵੀਡੀਓ ਦੇਖੋ, ਸ਼ੇਅਰ ਕਰੋ, ਲਾਈਕ ਕਰੋ ਤੇ ਮਿਲਦੇ ਆਪਾਂ ਜਲਦੀ ਜੀ। ਜੇ ਤੁਸੀਂ ਕੋਠੀ ਦੀ ਕੋਈ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਦਿਖਣਗੀਆਂ, ਤੁਸੀਂ ਕਲਿੱਕ ਕਰ ਸਕਦੇ ਹੋ, ਆਪਣੇ ਆਪ ਚੱਲ ਜੂਗੀ। ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਚਾਹੁੰਦੇ ਹੋ ਤਾਂ ਵਿਚਾਲੇ ਆਪਣੇ ਚੈਨਲ ਦਾ ਲੋਗੋ ਹੈ ਜੀ, ਉੱਤੇ ਕਲਿੱਕ ਕਰੋਗੇ, ਆਪਣੇ ਆਪ ਚੈਨਲ ਸਬਸਕ੍ਰਾਈਬ ਹੋ ਜਾਵੇਗਾ।